ਵਾਟਰ ਸਪਲਾਈ ਨੂੰ ਕਸਬਾ ਫਤਹਿਗੜ੍ਹ ਚੂੜੀਆਂ ਵਿਖੇ ਸੁਚਾਰੂ ਢੰਗ ਨਾਲ ਦੁਬਾਰਾ ਸ਼ੁਰੂ ਕਰਾਉਣ ਲਈ ਚੇਅਰਮੈਨ ਬਲਬੀਰ ਸਿੰਘ ਪੰਨੂੰ ਨੇ ਪੰਜਾਬ ਸਰਕਾਰ ਤੋਂ ਪਾਸ ਕਰਵਾਏ 6 ਕਰੋੜ 6 ਲੱਖ 42 ਹਜ਼ਾਰ ਰੁਪਏ। ਅਜਨਾਲਾ ਰੋਡ ਤੋਂ ਕੀਤੀ ਕੰਮ ਦੀ ਸ਼ੁਰੂਆਤ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਲੋਕਾਂ ਦੀਆਂ ਜੋ ਵੀ ਮੁਸ਼ਕਿਲਾਂ ਨੇ, ਸਭ ਨੂੰ ਹੱਲ ਕੀਤਾ ਜਾਵੇਗਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਵਿਰੋਧੀਆਂ ਦੀਆਂ ਚਾਲਾਂ ਵਿੱਚ ਨਾ ਆਉਣ, ਇਹਨਾਂ ਆਪਣੇ ਸਮੇਂ ਵਿੱਚ ਫੋਕੇ ਲਾਰੇ ਹੀ ਲਾਏ ਤੇ ਰੱਜ ਕੇ ਲੁੱਟਿਆ। ਆਮ ਆਦਮੀ ਪਾਰਟੀ ਲੋਕਾਂ ਨਾਲ ਕੀਤੇ ਹਰ ਵਾਅਦੇ ਨੂੰ ਪੂਰਾ ਕਰੇਗੀ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਚੇਅਰਮੈਨ ਪੰਨੂ ਤੇ ਐਸਡੀਓ ਨੇ।
ਵਾਟਰ ਸਪਲਾਈ ਦਾ ਉਦਘਾਟਨ ਕਰਨ ਪਹੁੰਚੇ, ਕੀ ਕਹਿਣਾ?
ਸਭ ਤੋਂ ਪਹਿਲਾਂ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਫਤਿਹਗੜ੍ਹ ਵਾਸੀ ਬਹੁਤ ਬਹੁਤ ਧੰਨਵਾਦ ਕਰਦੇ ਉਹਨਾਂ ਦਾ, ਆਪਣੇ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਮੰਗ ਨੂੰ ਪ੍ਰਵਾਨ ਕੀਤਾ ਤੇ ਪੂਰੇ ਸ਼ਹਿਰ ਦੇ ਵਿੱਚ ਤਕਰੀਬਨ 19 ਕਿਲੋਮੀਟਰ ਦੀ ਲੰਬਾਈ ਜੋ ਸਾਡੇ ਸ਼ਹਿਰ ਵਾਸੀਆਂ ਨੂੰ ਇੱਕ ਵਾਟਰ ਸਪਲਾਈ ਦਾ ਪ੍ਰੋਜੈਕਟ ਦਿੱਤਾ ਹੈ, ਜਿਹਦੇ ਵਿੱਚ ਅਜਨਾਲਾ ਰੋਡ ਤੋਂ ਮੇਨ ਲਾਈਨ ਅਤੇ ਗਲੀਆਂ, ਅਜਨਾਲਾ ਰੋਡ ਦੇ ਵਿੱਚ ਜਿੰਨੀਆਂ ਵੀ ਗਲੀਆਂ ਆਉਣਗੀਆਂ, ਸਾਰੀਆਂ ਗਲੀਆਂ ਇਹਦੇ ਵਿੱਚ ਆਉਣਗੀਆਂ। ਡੇਰਾ ਰੋਡ ਅਤੇ ਹਵੇਲੀਆਂ ਦਾ ਜਿੰਨਾ ਵੀ ਸਾਡੇ ਵਸੋਂ ਦਾ ਏਰੀਆ, ਜਿੰਨੇ ਵੀ ਸ਼ਹਿਰ ਵਾਸੀ ਵਸਦੇ ਨੇ, ਉਹ ਸਾਰਿਆਂ ਏਰੀਆ ਨੂੰ ਕਵਰ ਕੀਤਾ ਜਾਊਗਾ। ਬਟਾਲਾ ਰੋਡ ਤੋਂ ਚਿਤੌੜਗੜ੍ਹ ਮੁਹੱਲਾ, ਸ਼ਹਿਰ ਦੇ ਵਿਚਲੇ ਜਿੰਨੇ ਵੀ ਰੋਡ ਨੇ, ਜਿੱਥੇ ਵੀ ਸਾਡੇ ਸ਼ਹਿਰ ਵਾਸੀਆਂ ਦੀ ਸਤਿਕਾਰਯੋਗ ਵਸੋਂ ਹੈ, ਸਾਰੀਆਂ ਗਲੀਆਂ ਨੂੰ ਕਵਰ ਕਰਕੇ ਤਕਰੀਬਨ 19 ਕਿਲੋਮੀਟਰ ਦੀ ਲਾਈਨ ਵਾਟਰ ਸਪਲਾਈ ਦੀ ਅੱਜ ਤੋਂ ਉਦਘਾਟਨ ਕਰ ਦਿੱਤਾ ਗਿਆ, ਅੱਜ ਤੋਂ ਕੰਮ ਸ਼ੁਰੂ ਹੈ। ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਸ਼ਹਿਰ ਵਾਸੀਆਂ ਦੀ ਇੱਕ ਹੋਰ ਡਿਮਾਂਡ ਸੀ, ਜੋ ਮੈਂ ਦੇਖਿਆ ਮੱਛੀ ਮੰਡੀ ਦੇ ਵਿੱਚ ਬਹੁਤ ਬਾਰਿਸ਼ਾਂ ਦੇ ਟਾਈਮ ਪਾਣੀ ਖੜਾ ਹੁੰਦਾ, ਬੱਸ ਸਟੈਂਡ ਦੇ ਵਿੱਚ ਬਹੁਤ ਪਾਣੀ ਖੜਾ ਹੁੰਦਾ। ਥੋੜੇ ਸਮੇਂ ਤੋਂ ਮੈਂ ਆਪਣੇ ਸੀਵਰੇਜ ਬੋਰਡ ਦੇ ਜੇਈ ਸਾਹਿਬ ਨੂੰ, ਸਾਡੇ ਐਕਸੀਅਨ ਸਾਹਿਬ ਨੂੰ, ਸਾਰਿਆਂ ਨੂੰ ਮੈਂ ਡਿਮਾਂਡ ਰੱਖੀ ਸੀ, ਥੋੜੇ ਦਿਨਾਂ ਤੱਕ, ਤਕਰੀਬਨ 10 ਦਿਨ ਤੱਕ, 10 ਦਿਨ ਤੱਕ ਐਸਟੀਮੇਟ ਬਣ ਜਾਊਗਾ। 10 ਦਿਨ ਦੇ ਪੂਰੇ ਸ਼ਹਿਰ ਦਾ ਲੈਵਲ ਕੱਢ ਕੇ ਐਸਟੀਮੇਟ ਬਣਾ ਕੇ ਥੋੜੇ ਸਮੇਂ ਤੱਕ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਵੀ ਮੰਗ ਰੱਖਾਂਗੇ। ਸ਼ਹਿਰ ਦੇ ਬੱਸ ਸਟੈਂਡ ਦੀ ਮੰਗ ਹੈ, ਸ਼ਹਿਰ ਦੇ ਵਿੱਚ ਹੋਰ ਕਾਫੀ ਮੰਗਾਂ ਹੈ। ਸ਼ਹਿਰ ਵਾਸੀਆਂ ਨੇ 2022 ਦੀ ਇਲੈਕਸ਼ਨ ਦੇ ਵਿੱਚ ਮੈਨੂੰ ਬੜੇ ਵੱਡੇ ਪੱਧਰ ਤੇ ਮੈਨੂੰ ਜਿੱਤ ਦਿਵਾਈ ਸੀ। ਸ਼ਹਿਰ ਵਾਸੀਆਂ ਦਾ ਮੈਂ ਜਿੰਨਾ ਵੀ ਕੰਮ ਕਰ ਸਕੂੰਗਾ, ਮੈਂ ਵੱਧ ਤੋਂ ਵੱਧ ਕੰਮ ਕਰਕੇ ਮੈਂ ਆਪਣੇ ਸ਼ਹਿਰ ਵਾਸੀਆਂ ਦਾ 2022 ਦਾ ਜਿਹੜਾ ਮੇਰੇ ਉੱਤੇ ਅਹਿਸਾਨ ਸੀ, ਉਹ ਮੈਂ ਅਹਿਸਾਨ ਲਾਹੁਣਾ ਚਾਹੁੰਦਾ। ਹੋਰ ਵੀ ਸਤਿਕਾਰਯੋਗ ਸਾਡੇ ਈਓ ਸਾਹਿਬ, ਸਤਿਕਾਰਯੋਗ ਜਿੰਨੇ ਵੀ ਮਹਿਕਮਿਆਂ ਦੇ ਸਾਡੇ ਸੰਬੰਧਿਤ ਨੇ, ਸਤਿਕਾਰਯੋਗ ਵਾਟਰ ਸਪਲਾਈ ਦੇ ਐਸਡੀਓ ਸਾਹਿਬ, ਸ਼ਹਿਰ ਵਾਸੀਆਂ ਨੂੰ ਮੈਂ ਹੋਰ ਵੀ ਬੇਨਤੀ ਕਰਦਾ, ਜੇ ਹੋਰ ਵੀ ਕੋਈ ਕਿਸੇ ਦੀ ਇਹਦੇ ਤੋਂ ਇਲਾਵਾ ਕੋਈ ਵੀ ਡਿਮਾਂਡ ਹੋਏਗੀ, ਤੁਸੀਂ ਪਾਰਟੀ ਦਫ਼ਤਰ ਵਿਖੇ ਸਾਡੇ ਕਿਸੇ ਵੀ ਵਾਰਡ ਇੰਚਾਰਜ ਨੂੰ ਲਿਖਾ ਦਿਓ, ਪਾਰਟੀ ਦਫ਼ਤਰ ਵਿਖੇ ਲਿਖਾ ਦਿਓ, ਕਿਸੇ ਵੀ ਤੁਸੀਂ ਟਾਈਮ ਤੇ ਮੇਰੇ ਕੋਲ ਅਲੀਵਾਲ ਦਫ਼ਤਰ ਦੇ ਵਿੱਚ ਪਹੁੰਚ ਕੇ ਲਿਖਾ ਦਿਓ। ਲਾਸਟ ਦੇ ਵਿੱਚ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਮੰਗ ਨੂੰ ਪ੍ਰਵਾਨ ਕਰਦਿਆਂ ਹੋਇਆਂ ਤਕਰੀਬਨ 6 ਕਰੋੜ 6 ਲੱਖ 42,000 ਦੀ ਲਾਗਤ ਦੇ ਨਾਲ ਬਹੁਤ ਵੱਡਾ ਸਾਡੇ ਸ਼ਹਿਰ ਨੂੰ ਇੱਕ ਵਾਟਰ ਸਪਲਾਈ ਦਾ ਤੋਹਫਾ ਦਿੱਤਾ ਹੈ। ਸਾਰੇ ਮੈਂ ਸਤਿਕਾਰਯੋਗ ਸਾਡੇ ਜਿੰਨੇ ਵੀ ਮੰਤਰੀ ਸਾਹਿਬਾਨ ਨੇ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ। ਜਿਹੜੀ ਵੀ ਅਸੀਂ ਫਤਹਿਗੜ੍ਹ ਚੂੜੀਆਂ ਦੀ ਮੰਗ ਭੇਜਦੇ ਹਾਂ, ਹਰ ਇੱਕ ਸਾਡੀ ਮੰਗ ਨੂੰ ਪ੍ਰਵਾਨ ਕਰਕੇ ਪਹਿਲ ਦੇ ਆਧਾਰ ਤੇ ਸਾਨੂੰ ਜੋ ਵੀ ਸਰਕਾਰ ਵਜੋਂ ਜੋ ਵੀ ਸਾਨੂੰ ਦੇ ਸਕਦੇ ਨੇ, ਪਹਿਲ ਦੇ ਆਧਾਰ ਤੇ ਸਾਨੂੰ ਮੁਹੱਈਆ ਕਰਾਉਂਦੇ ਨੇ।
ਜੇਕਰ ਸਟਰੀਟ ਲਾਈਟ, ਪੰਨੂ ਸਾਹਿਬ, ਪਹਿਲਾਂ ਵੀ ਕਿਹਾ ਸੀਗਾ, ਬਿਲਕੁਲ ਹੀ ਬੰਦ ਪਈਆਂ, 6 ਮਹੀਨੇ, 8 ਸਾਲ ਹੀ ਹੋ ਗਿਆ ਤਕਰੀਬਨ, ਤੇ ਕਿਤੇ ਨਵੀਆਂ ਨਹੀਂ ਲਾ ਸਕਦੇ?
ਸਟਰੀਟ ਲਾਈਟਾਂ ਦਾ ਥੋੜ੍ਹੇ ਸਮੇਂ ਤੱਕ ਰਿਪੇਅਰ ਹੋ ਜਾਣਗੀਆਂ, ਪਰ ਜਿਹੜੀ ਮੇਰੇ ਆਪਣੇ ਮਨ ਦੇ ਵਿੱਚ, ਮੈਂ ਹੁਣੇ ਥੋੜ੍ਹੇ ਸਮੇਂ ਤੋਂ ਪਹਿਲਾਂ ਮੈਂ ਸਾਰੀ ਸੰਗਤ ਦੇ ਵਿੱਚ ਵੀ ਮੈਂ ਕਹਿ ਰਿਹਾ ਸੀ ਵੀ ਸ਼ਹਿਰ ਦੇ ਵਿੱਚ ਅਸੀਂ ਇੱਕ ਐਸੇ ਵਧੀਆ ਤਰੀਕੇ ਦੀਆਂ ਸਟਰੀਟ ਲਾਈਟਾਂ ਲਾਵਾਂਗੇ ਜੋ ਸ਼ਹਿਰ ਵਾਸੀ ਔਰ ਜਿੰਨੇ ਵੀ ਪਿੰਡਾਂ ਚੋਂ ਸਾਡੀ ਸੰਗਤ ਆਊਗੀ ਜਾਂ ਸ਼ਹਿਰ ਦੇ ਵਿੱਚੋਂ ਜੋ ਵੀ ਸਾਡੇ ਪ੍ਰਵਾਸੀ ਵੀਰ ਵੀ ਲੰਘਣਗੇ, ਜੋ ਦੂਸਰੇ ਇਲਾਕਿਆਂ ਦੇ ਵੀਰ ਵੀ ਲੰਘਣਗੇ, ਮਨ ਜ਼ਰੂਰ ਵੇਖ ਕੇ ਖੁਸ਼ ਹੋਇਆ ਕਰੂਗਾ ਵੀ ਫਤਹਿਗੜ੍ਹ ਚੂੜੀਆਂ ਕੋਈ ਸ਼ਹਿਰ ਹੈ, ਫਤਹਿਗੜ੍ਹ ਚੂੜੀਆਂ ਸੁੰਦਰਤਾ ਦੇ ਵਿੱਚ ਸ਼ਹਿਰ ਹੈ।
ਥੋੜ੍ਹੇ ਰਿਪੇਅਰ ਹੀ ਕਰਾ ਦੇਣ ਉਹਨਾਂ ਨੂੰ। ਠੀਕ ਹੈ, ਧੰਨਵਾਦ।
ਵਿਕਾਸ ਦੇ ਕੰਮਾਂ ਦੇ ਵਾਟਰ ਸਪਲਾਈ ਸੰਬੰਧੀ ਉਦਘਾਟਨ ਕੀਤੇ, ਕੀ ਕਹਿਣਾ ਚਾਹੋਗੇ?
ਇਹ ਇਸ ਉਦਘਾਟਨ ਦਾ ਅੱਜ ਮਾਨਯੋਗ ਬਲਬੀਰ ਸਿੰਘ ਪੰਨੂ ਜੀ, ਚੇਅਰਮੈਨ ਸਾਹਿਬ, ਇਹਨਾਂ ਵੱਲੋਂ ਕੁਝ ਸਮੇਂ ਤੋਂ ਪਹਿਲਾਂ ਡਿਮਾਂਡ ਰੱਖੀ ਗਈ ਸੀ ਕਿ ਸ਼ਹਿਰ ਦੇ ਵਿੱਚ ਕੁਝ ਜਗ੍ਹਾ ਤੇ ਵਾਟਰ ਸਪਲਾਈ ਨਹੀਂ ਹੈਗੀ ਜਾਂ ਕੋਈ ਚੱਲ ਨਹੀਂ ਰਹੀ, ਤੇ ਉਹਨਾਂ ਨੂੰ ਰਿਪਲੇਸ ਕਰਨ ਵਾਸਤੇ ਇਹਨਾਂ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਇਹਨਾਂ ਨੇ ਅੱਜ ਇਹਨਾਂ ਦੇ ਸਦਕਾ ਅੱਜ ਗ੍ਰਾਂਟ ਮਿਲੀ ਸਰਕਾਰ ਕੋਲੋਂ। ਇਹਨਾਂ ਦੇ ਸਦਕਾ ਇਹ ਸਾਰਾ ਸਰ ਕੰਮ ਅਸੀਂ ਇੱਕ ਸਾਲ ਦੇ ਵਿੱਚ ਕੰਪਲੀਟ ਕਰਾਂਗੇ। 606 ਕਰੋੜ ਦਾ, 606 ਲੱਖ ਦਾ ਕੰਮ ਜਿਹੜਾ ਵਾ, ਇਹ ਕੰਪਲੀਟ ਇੱਕ ਸਾਲ ਵਿੱਚ ਕਰਾਂਗੇ ਅਸੀਂ। ਇਹਨਾਂ ਦੇ ਜੋ ਵੀ ਹੈਗਾ ਵਾ, ਜੋ ਡਿਮਾਂਡਸ ਹੈਗੀਆਂ ਵਾ, ਜੇ ਇਸ ਤੋਂ ਅੱਗੇ ਵੀ ਕੋਈ ਡਿਮਾਂਡ ਹੈਗੀ ਜਿਹੜੀ ਕਿ ਸੀਵਰੇਜ ਨਾਲ ਸੰਬੰਧਿਤ ਆ, ਉਹ ਵੀ ਅਸੀਂ ਜਲਦੀ ਕਲੀਅਰ ਕਰਨ ਦੇ ਧੰਨਵਾਦੀ ਹੋਵਾਂਗੇ ਇਹਨਾਂ ਦੇ ਜੀ।
ਠੀਕ ਹੈ ਜੀ।
ਪੰਕਜ ਪਾਂਧੀ, Divya Punjab TV, ਫਤਹਿਗੜ੍ਹ ਚੂੜੀਆਂ।